ਸਤਿ ਸ਼੍ਰੀ ਅਕਾਲ ਮੰਮੀ।
ਨੂੰਹ ਰਾਣੀ ਆ ਗਈ ਏ? ਲੈ ਮੈਨੂੰ ਤੇਲ ਚੋ ਲੈਣ ਦਿਓ।
ਮੰਮੀ, ਵੀਰ ਆਇਆ ਨਾਲ।
ਲੈ, ਲੱਕੀ ਪੁੱਤ ਆਇਆ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ। ਆ ਪੁੱਤ, ਆ ਨੂੰਹ ਰਾਣੀ, ਆ ਜਾ। ਆ ਜਾਓ, ਆ ਜਾਓ।
ਕੋਈ ਹਾਲ ਨਹੀਂ, ਤੁਹਾਡੇ ਸਾਹਮਣੇ ਏਦਾਂ ਨਹੀਂ ਕਰਨਾ।
ਆਓ, ਆ ਜਾਓ ਪੁੱਤਰ, ਆ ਜਾਓ, ਆ ਜਾਓ, ਬੈਠੋ।
ਹੋਰ ਠੀਕ ਠਾਕ ਮੰਮੀ?
ਹਾਂਜੀ, ਠੀਕ ਆ।
ਹੋਰ ਮਾਸੀ ਜੀ, ਸਿਹਤ ਠੀਕ ਹੈ?
ਹਾਂਜੀ, ਠੀਕ ਹੈਗੀ। ਤੁਸੀਂ ਸੁਣਾਓ?
ਹਾਂਜੀ, ਠੀਕ ਹੈ।
ਬਾਕੀ ਸਾਰੇ ਪਰਿਵਾਰ ਦਾ ਕੀ ਹਾਲ ਹੈ?
ਹਾਂਜੀ ਹਾਂਜੀ, ਸਭ ਠੀਕ ਠਾਕ।
ਠੀਕ। ਹੋਰ ਮੰਮੀ ਹੋਣਾਂ ਦਾ ਕੀ ਹਾਲ ਹੈ?
ਹਾਂਜੀ, ਠੀਕ ਆ।
ਠੀਕ ਹੈ। ਜਾ ਪੁੱਤ, ਚਾਹ ਬਣਾ ਕੇ ਲਿਆ।
ਬਣਾਉਣੀ।
ਨਾ ਭੈਣੇ, ਰਹਿਣ ਦੇ ਚਾਹ।
ਕੋਈ ਗੱਲ ਨਹੀਂ ਪੁੱਤ, ਫੇਰ ਕੀ ਹੋਇਆ ਚਾਹ?
ਬਣਾ ਲਿਆਉਂਦੀ।
ਕਿੰਨੀ ਦੂਰੋਂ ਆਏ ਜੀ, ਚਾਹ ਤੇ ਪੀਣੀ, ਘੁੱਟ ਪਾਣੀ ਪੂਣੀ ਤੇ ਪੀਣਾ ਹੀ ਹੈ ਨਾ, ਇਹ ਕਿਹੜੀ ਗੱਲ ਨਹੀਂ।
ਮਨਾ ਕਰ ਦੇਣਾ ਸੀ ਚਾਹ ਵੱਲੋਂ।
ਨਹੀਂ, ਕੋਈ ਗੱਲ ਨਹੀਂ ਪੁੱਤ, ਚਾਹ ਪਾਣੀ ਦੀ ਕਿਹੜੀ ਗੱਲ ਹੈਗੀ ਹੈ।
ਨਾ ਦੀਦੀ, ਚਾਹ ਨਾ ਬਣਾਇਓ।
ਨਹੀਂ ਨਹੀਂ, ਚਾਹ ਪੀ ਕੇ ਜਾਣਾ, ਚਾਹ ਪੀਤੇ ਤੋਂ ਬਗੈਰ ਨਹੀਂ ਜਾਣਾ। ਇੱਕ ਗੱਲ ਕਰਨੀ ਹੈ।
ਹਾਂਜੀ ਮਾਸੀ ਜੀ, ਕਰੋ।
ਵੇਖ, 2 ਦਿਨ ਵਾਸਤੇ ਭੇਜਿਆ ਸੀ ਤੇ ਹੁਣ ਦੀਵਾਲੀ ਵੀ ਲੰਘਾ ਆਈ ਹੈ।
ਤੇ ਮਾਸੀ ਜੀ, ਉਹ ਤੇ ਕਹਿ ਕੇ ਗਈ ਆ।
ਕਹਿ ਕੇ ਤੇ ਗਈ ਹੈ, ਹੁਣ ਤੁਹਾਨੂੰ ਪਤਾ ਮੇਰੇ ਕੋਲ ਬਜ਼ੁਰਗ ਕੋਲ ਕੰਮ ਨਹੀਂ ਹੁੰਦਾ, ਮੈਂ ਕਿਵੇਂ ਕਰਾਂਗੀ ਦੱਸੋ, ਮੈਂ ਕੰਮ ਕਿਵੇਂ ਕਰਾਂਗੀ? ਤੁਸੀਂ ਆਪ ਸਿਆਣੇ ਹੋ, ਇੰਨੀ ਉਮਰ ਮੇਰੀ ਹੋ ਗਈ ਹੈ, ਮੈਂ ਕੰਮ ਕਿਵੇਂ ਕਰਾਂਗੀ? ਤਾਂ 2 ਦਿਨ ਰਹਿਣ ਦਿਆ ਕਰੋ, ਮੁੜ ਕੇ ਭੇਜ ਦਿਆ ਕਰੋ। ਮੇਰਾ ਕੱਲਾ ਕੱਲਾ ਤੇ ਮੁੰਡਾ ਹੈ, ਕੱਲੀ ਕੱਲੀ ਮੇਰੀ ਨੂੰਹ ਹੈ, ਮੇਰੇ ਕਿਹੜੇ ਇੱਥੇ ਨੂੰਹ ਪੁੱਤਰ ਹੋਰ ਕੋਈ ਹੈਗੇ ਨੇ ਜਿਨ੍ਹਾਂ ਨਾਲ ਮੈਂ ਦੀਵਾਲੀ ਮਨਾਣੀ ਹੈ?
ਮਾਸੀ ਜੀ, ਜੇ ਤੁਹਾਨੂੰ ਲੱਗਦਾ ਸੀ ਵੀ ਮੈਂ ਦੀਵਾਲੀ ਇੱਥੇ ਮਨਾਣੀ, ਤੇ ਪਹਿਲਾਂ ਹੀ ਤੁਸੀਂ ਭੈਣ ਨੂੰ ਨਾ ਭੇਜਦੇ। ਭੈਣ ਨੇ ਤੇ ਤੁਹਾਨੂੰ ਕਿਹਾ ਸੀ ਵੀ ਮੈਂ ਦੀਵਾਲੀ ਤੱਕ ਉੱਥੇ ਹੀ ਰੁਕਣਾ ਵਾ।
ਚੱਲ ਪੁੱਤ, ਕੋਈ ਗੱਲ ਨਹੀਂ, ਲਾ ਆਈਏ ਤੇ ਕੋਈ ਗੱਲ ਨਹੀਂ, 2 ਦਿਨ ਇੱਧਰ ਲਾ ਦਿਆ ਕਰੋ, ਬਾਕੀ ਇੱਥੇ ਦਿਨ ਰਹਿਣ ਦਿਆ ਕਰੋ।
ਤੇ ਮਾਸੀ ਜੀ, ਤੁਸੀਂ ਇੱਕ ਕੰਮ ਕਰਨਾ ਸੀ, ਤੁਸੀਂ ਦੀਵਾਲੀ ਮਨਾਉਣੀ ਤੇ ਸਾਡੇ ਵੱਲ ਆ ਜਾਂਦੇ ਤੇ ਇਕੱਠੇ ਆਪਾਂ ਦੀਵਾਲੀ ਵੇਖਦੇ।
ਪੁੱਤ, ਮੈਂ ਘਰ ਕੱਲਾ ਕਿੱਥੇ ਛੱਡ ਕੇ ਜਾਵਾਂ? ਐਡੀ ਵੱਡੀ ਕੋਠੀ ਛੱਡ ਕੇ ਮੈਂ ਕਿੱਥੇ ਜਾਵਾਂ? ਕੱਲ੍ਹ ਨੂੰ ਨੁਕਸਾਨ ਹੋ ਗਿਆ, ਮੈਂ ਤੁਹਾਡੇ ਵੱਲ ਰਵਾਂਗੀ, ਨੁਕਸਾਨ ਹੋ ਗਿਆ, ਮੈਂ ਕੀ ਕਰਾਂਗੀ?
ਨੁਕਸਾਨ ਕਾਹਦਾ ਹੋ ਜਾਣਾ?
ਬੇਟੇ, ਕੋਈ ਪਤਾ ਥੋੜਾ ਹੁੰਦਾ ਹੈ, ਕੋਈ ਚੋਰੀ ਹੋ ਜਾਏ, ਕੋਈ ਗੱਲ ਹੋ ਜਾਏ।
ਸਹੀ ਗੱਲ ਮਾਸੀ ਜੀ, ਅੱਜ ਕੱਲ੍ਹ ਸਮਾਂ ਨਹੀਂ ਹੈਗਾ ਘਰ ਇਕੱਲੇ ਛੱਡਣ ਦਾ। ਤੇ ਚਲੋ ਠੀਕ ਆ, ਮੈਂ ਚੱਲਦਾ ਵਾਂ, ਮੈਂ ਵੀ ਲੇਟ ਹੋਣ ਡਿਆ ਵਾਂ।
ਨਹੀਂ ਪੁੱਤ, ਚਾਹ ਨਾ, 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 ਨਾ।
ਚਾਹ ਨਹੀਂ ਪੀਣੀ।
ਇਹ ਕੰਮ ਨਹੀਂ, ਕਿੰਨੇ ਚਿਰਾਂ ਬਾਅਦ ਆਇਆ, ਨਹੀਂ, ਚਾਹ ਪੀਤੇ ਤੋਂ ਬਗੈਰ, ਰੋਟੀ ਖਾਤੇ ਤੋਂ ਬਗੈਰ ਮੈਂ ਨਹੀਂ ਜਾਣ ਦੇਣਾ।
ਆ ਗਏ ਵੀਰ, ਚਾਹ ਧਰੀ ਆ।
ਦੀਦੀ, ਮੈਂ ਲੇਟ ਹੋਣ ਡਿਆ, ਮੈਂ ਨਹੀਂ ਨਹੀਂ, ਚਾਹ ਨਹੀਂ ਮੈਂ ਪੀਣੀ ਜੇ, ਤੁਹਾਨੂੰ ਨਹੀਂ, ਬਸ ਮੈਂ ਜਾਵਾਂ, ਠੀਕ ਹੈ।
ਚਾਹ ਧਰੀ ਆ। ਬਹਿ ਜਾਓ। ਚਲੋ ਠੀਕ।
ਚਲੋ ਠੀਕ ਆ ਮਾਸੀ ਜੀ।
ਚੰਗਾ ਜੀ, ਜਿਉਂਦੇ ਰਹੋ। ਬਹਿ ਇੱਥੇ, ਮੈਂ ਤੇਰੇ ਨਾਲ ਗੱਲ ਕਰਾਂ।
ਲੋਹੜੀ ਲੰਘਾ ਕੇ ਆਉਣਾ ਸੀ, ਐਡੀ ਛੇਤੀ ਕਿਉਂ ਆ ਗਈ ਹੁਣ? ਤੈਨੂੰ ਇੰਨਾ ਨਹੀਂ ਫਿਕਰ ਹੈਗਾ ਕਿ ਮੇਰੀ ਸੱਸ ਇਕੱਲੀ ਹੈਗੀ ਘਰ ਤੇ ਰੋਟੀ ਪਾਣੀ ਕਿੱਥੋਂ ਪਕਾਏਗੀ, ਕਿਵੇਂ ਕਰੇਗੀ?
ਤੇ ਮੈਂ ਤੇ ਫੇਰ ਆ ਗਈ, ਫੇਰ ਤੁਸੀਂ ਇੰਨੀ ਗੱਲ ਕਿਉਂ ਕਹੀ ਜਾਂਦੇ ਕਿ ਲੋਹੜੀ ਵੇਖ ਕੇ ਆਉਣੀ ਸੀ?
ਤੇ ਫਿਰ ਮੈਂ ਤਾਂ ਕਹਿਣਾ ਹੀ ਹੈ, ਤੈਨੂੰ ਤਾਂ ਪਤਾ ਹੈਗਾ ਕਿ ਉਹ ਦਵਾਈਆਂ ਦੁਈਆਂ ਖਾਂਦੀ ਹੈ, ਉੱਠਿਆ ਨਹੀਂ ਜਾਂਦਾ ਔਰ ਕੋਈ ਇੱਕ ਰੁਮਾਲ ਨਹੀਂ ਧੁੱਪਦਾ, ਤੇ ਰੋਟੀ ਕਿਵੇਂ ਪਕਾਏਗੀ?
ਕੋਈ ਨਹੀਂ, ਮੈਂ ਆ ਗਈ ਆਣਾ, ਸਭ ਕੁਝ ਪੱਕਿਆ ਮਿਲੇਗਾ, ਕੱਪੜਾ ਲੀੜਾ ਵੀ ਧੋਤਾ ਮਿਲੇਗਾ।
ਕੀ ਦਿੱਤਾ ਈ ਮਾਂ ਨੇ, ਦੱਸ?
ਆਹ ਦਿੱਤਾ ਏਅਰ ਫਰਾਈ।
ਹੋਰ?
ਨਾਲ ਸੂਟ ਦਿੱਤਾ ਸੀ।
ਉਹ ਕਿੱਥੇ ਗਿਆ ਸੂਟ?
ਵਿੱਚ ਹੀ ਆ, ਵਿਖਾ ਦੇਣੀ ਆ।
ਹਾਂ।
ਨਾਲ ਏਅਰ ਫਰਾਈ ਦਿੱਤਾ, ਨਾਲ 2100 ਰੁਪਈਆ ਦਿੱਤਾ ਸੀ।
2100 ਆਪਣੇ ਬਹਾਨਾ ਲਾ ਲਿਆ ਹੋਣਾ, 2100 ਦਿੱਤਾ ਬਿਨ ਮਤਲਬ ਤੋਂ, ਉਹਨੇ ਦਿੱਤਾ ਕੁਛ ਵੀ ਨਹੀਂ ਹੋਣਾ, ਐਵੇਂ ਬਹਾਨਾ ਲਾ ਕੇ ਬਹਿ ਗਈ, 2100 ਰੁਪਈਆ ਦਿੱਤਾ।
ਕਿਉਂ, ਤੁਹਾਨੂੰ ਕੀ ਲੱਗਦਾ ਮੇਰੇ ਪੇਕੇ ਏਡੇ ਮਾੜੇ ਧਾੜੇ ਆ ਵੀ ਕੁਛ ਦੇਣ?
ਨਹੀਂ ਦਿੱਤਾ ਹੋਣਾ ਨਾ, ਮੈਂ ਨਹੀਂ ਮੰਨਦੀ ਦਿੱਤਾ ਹੋਵੇ 2100 ਰੁਪਈਆ।
ਤੁਹਾਨੂੰ ਕਿਵੇਂ ਪਤਾ ਨਹੀਂ ਦਿੱਤਾ ਹੋਊਗਾ?
ਤੇ ਮੇਰੇ ਜੋਗਾ ਕੀ ਲਿਆਂਦਾ ਤੇਰੀ ਸੱਸ ਨੇ, ਮਾਂ ਨੇ ਕੀ ਭੇਜਿਆ?
ਤੁਸੀਂ ਆਪਣੀ ਧੀ ਨੂੰ ਕਿੰਨਾ ਕੁ ਉਹਦੀ ਸੱਸ ਦਾ ਦੇ ਕੇ ਤੋਰਦੇ ਜੇ?
ਮੈਂ ਤਾਂ ਤੋਰਨੀ ਹੈ ਦੇ ਕੇ, ਮੈਂ ਤਾਂ ਦੇ ਕੇ ਤੋਰਨੀ ਹੈ।
ਹਾਂ, ਮੇਰੇ ਵਿਆਹ ਨੂੰ ਇੰਨੇ ਚਿਰ ਹੋ ਗਿਆ, ਉਹ ਮੈਂ ਤੇ ਵੇਖਿਆ ਨਹੀਂ ਕਿਸੇ ਨੂੰ ਦਿੰਦਿਆਂ।
ਸੁਣਨਾ ਚਾਹੁੰਦੀ ਹੈ, ਮੈਂ ਆਪਣੀ ਧੀ ਨੂੰ ਕੀ ਦਿੱਤਾ?
ਕੀ ਦਿੱਤਾ?
ਮੈਂ ਸੋਨੇ ਦੀ ਮੁੰਦਰੀ ਦਿੱਤੀ ਹੈ।
ਤੇ ਉਹ ਵੀ ਨਿਰਮਲ ਦੀ ਕਮਾਈ ਚੋਂ ਦਿੱਤੀ ਆ।
ਤੇ ਮੈਂ ਹੋਰ ਹੋਰ ਕਿੱਥੋਂ ਕਮਾਈਆਂ ਲਿਆਣੀ? ਮੈਂ ਕੋਈ ਕਮਾਈਆਂ ਕਰਨੀ ਹੈ? ਮੇਰਾ ਆਦਮੀ ਹੈਗਾ ਜਿਹੜਾ ਮੈਂ ਕਮਾਈਆਂ ਕਰਨੀ ਹੈ?
ਨਹੀਂ, ਜਦੋਂ ਨੂੰਹ ਪੇਕੇ ਚੱਲੀ ਸੀ ਉਦੋਂ ਤੇ ਨੂੰਹ ਦੇ ਹੱਥ ਕਿਤੇ 500 ਰੁਪਈਆ ਵੀ ਨਾ ਧਰਿਆ।
ਕਿਉਂ ਨਹੀਂ ਦਿੱਤਾ? ਮੇਰੇ ਪੁੱਤ ਨੇ ਤੈਨੂੰ ਦੇ ਕੇ ਤੋਰਿਆ ਨਹੀਂ?
ਉਹ ਮੇਰੇ ਆਦਮੀ ਨੇ ਦਿੱਤਾ, ਤੁਸੀਂ ਤੇ ਨਹੀਂ ਨਾ ਦਿੱਤਾ।
ਤੇ ਉਹ ਵੀ ਤੇ ਮੇਰਾ ਹੀ ਪੁੱਤ ਸੀ ਨਾ, ਉਹ ਵੀ ਤੇ ਮੇਰਾ ਹੀ ਪੁੱਤ ਸੀ, ਕਿਸੇ ਹੋਰ ਦਾ ਤੇ ਨਹੀਂ ਸੀ ਨਾ ਹੈਗਾ।
ਮੈਨੂੰ ਇਸ ਚੀਜ਼ ਦਾ ਨਹੀਂ ਪਤਾ, ਤੁਸੀਂ ਮੇਰਾ ਕਿੰਨਾ ਕੁ ਸੋਚਦੇ ਜੇ ਦੱਸੋ।
ਨੇ ਤੇਰੀ ਮਾਂ ਨੇ ਕੀ ਸੋਚਿਆ ਮੈਨੂੰ ਦੱਸ, ਮੇਰੇ ਜੋਗਾ ਕੋਈ ਭੇਜਿਆ ਕਿ ਚੱਲ ਆਪਣੀ ਸੱਸ ਜੋਗਾ ਕੋਈ ਭੇਜ?
ਆਹ ਚੀਜ਼ ਪਤਾ ਕਿੰਨੇ ਕੁ ਦੀ ਆ?
ਇਹ ਤੇ ਪੁੱਤਰ ਤੂੰ ਹੀ ਵਰਤਣੀ, ਮੈਂ ਥੋੜਾ ਵਰਤਣੀ।
ਤੇ ਜੇ ਵਰਤਾਂਗੇ ਤੁਹਾਨੂੰ ਕੁਛ ਨਾ ਦਵਾਂਗੇ, ਜਿਹੜੀ ਚੀਜ਼ ਇਹ ਚ ਬਣਾਵਾਂਗੇ ਤੁਹਾਨੂੰ ਵੀ ਖਾਣ ਨੂੰ ਦਵਾਂਗੇ।
ਨੇ ਕਮ ਸੇ ਕਮ ਸੱਸ ਤੇਰੀ ਮਾਂ ਦਾ ਤਾਂ ਫਰਜ਼ ਬਣਦਾ ਨਾ ਕਿ ਮਤਲਬ ਸੱਸ ਜੋਗਾ ਵੀ ਲੈ ਕੇ ਜਾ। ਤੇਰਾ ਫਰਜ਼ ਬਣਦਾ ਕਿ ਮੈਂ ਆਪਣੀ ਸੱਸ ਜੋਗਾ ਮੈਨੂੰ ਪਹਿਲਾਂ ਦਿਓ, ਮੈਨੂੰ ਬਾਅਦ ਚ ਦਿਓ।
ਅੱਛਾ,
ਹਾਂ, ਅੱਛਾ, ਹੋਰ ਕਿਉਂ ਨਹੀਂ ਗੱਲ? ਗੱਲਾਂ ਕਰੀ।
ਮੇਰੀ ਨੀ ਇਹੋ ਜਿਹੀ ਆਦਤ ਹੈਗੀ ਪੇਕਿਆਂ ਕੋਲੋਂ ਮੰਗਾਂ ਵੀ ਮੇਰੀ ਸੱਸ ਜੋਗਾ ਵੀ ਦਵੋ ਨਾਲ।
ਫਿਰ ਆਪਣੇ ਜੋਗਾ ਲਿਆਂਦਾ ਕੀ ਫਾਇਦਾ? ਉਹ ਵੀ ਮੈਂ ਲਿਆਂਦੀ, ਇੱਥੇ ਤੈਨੂੰ ਸਭ ਕੁਝ ਮਿਲਦਾ ਨਹੀਂ?
ਤੇ ਕਿਉਂ, ਕੀ ਗੱਲ, ਉਹ ਆਪਣੀ ਧੀ ਨੂੰ ਦੇ ਨਹੀਂ ਸਕਦੇ? ਹੈਂ?
ਧੀ ਨੂੰ ਦੇ ਸਕਦੇ, ਦੇ ਕੇ ਆਵੇਂ ਤੇ ਨੂੰ
ਤੁਸੀਂ ਤਾਂ ਮੂੰਹੋਂ ਮੂੰਹ ਚੀਜ਼ਾਂ ਮੰਗਣ ਦੇ ਕਿ ਤੂੰ ਆਪਣੇ ਪੇਕਿਆਂ ਤੋਂ ਮੇਰੇ ਜੋਗਾ ਕੀ ਨਹੀਂ ਲੈ।
ਤੇ ਮੇਰੇ ਵੀ ਤੇ ਲੈ ਕੇ ਆਉਂਦੀ ਆ ਨਾ, ਮੈਂ ਵੀ ਤਾਂ ਆਪਣੀ ਧੀ ਨੂੰ ਕਹਿੰਦੀ ਆ ਨਾ ਕਿ ਤੂੰ ਆਪਣੀ ਸੱਸ ਨੂੰ ਦੇ ਕੇ ਆ ਦਈ ਸੂਟ।
ਤੇ ਆ ਜਾਓ, ਚਲਾਓ, ਦਵਾ ਆਨੀ ਆ ਸੂਟ, ਮੈਂ ਆਨੀ ਆਪਣੀ ਮਾਂ ਨੂੰ ਫੋਨ ਕਰਕੇ। ਹੈਂ, ਭਰਾ ਮੇਰਾ ਹਜੇ ਐਕਟਿਵਾ ਨਹੀਂ ਸਟਾਰਟ ਕੀਤੀ ਹੋਣੀ ਤੇ ਤੁਸੀਂ ਲੈਕਚਰ ਝਾੜਨਾ ਸ਼ੁਰੂ ਕਰਤਾ ਵਾ।
ਤੇ ਮੈਂ ਲੈਕਚਰ ਚੜਨਾ ਹੀ ਜਾਣਾ, ਹੋਰ ਕੀ ਕਰਨਾ? ਜੇ ਜਦ ਮੇਰੇ ਜੋਗਾ ਨਹੀਂ ਕੱਖ ਲਿਆਂਦੀ, ਨਾ ਕਿਸੇ ਜੋਗਾ ਲਿਆਈਏ।
ਇੰਨੇ ਦਿਨਾਂ ਦੀ ਪਤਾ ਨਹੀਂ ਕਿੱਦਾਂ ਮਾਤਾ ਤੂੰ ਭਰੀ ਪੀਤੀ ਬੈਠੀ ਆ ਵੀ ਆਊਗੀ ਤੇ ਮੈਂ ਬੰਬ ਵਾਂਗੂ ਫਟਣਾ ਵਾ।
ਤੇ ਮੈਂ ਬੰਬ ਵਾਂਗੂ ਫਟਣਾ ਹੀ ਫਟਣਾ ਹੈ। ਮੈਂ ਮੰਗਤੀ ਆ ਤੇਰੀ ਮਾਂ ਕੋਲ ਮੈਂ ਸੂਟ ਮੰਗਾ? ਮੇਰੇ ਕੋਲ ਵਾਧੂ ਸੂਟ ਨੇ, ਮੇਰੇ ਮੁੰਡੇ ਨੇ ਮੈਨੂੰ ਵਾਧੂ ਲੈ ਕੇ ਦਿੱਤੇ ਸੂਟ।
ਤੇ ਤਾਂ ਮੈਨੂੰ ਕਹਿਣ ਦੇ ਕੀ ਲੈ ਕੇ ਆਈ ਮੇਰੇ ਵਾਸਤੇ।
ਹਾਂ, ਲੈ ਕੇ ਆਈ ਏ ਤੂੰ।
ਹੈਂ? ਆਉਂਦੇ ਆ ਤੁਸੀਂ ਕੋਈ ਹੋਰ ਨਹੀਂ ਗੱਲ ਨਹੀਂ ਪੁੱਛੀ, ਕੋਈ ਬਾਤ ਨਹੀਂ ਪੁੱਛੀ, ਇਹ ਪੈ ਗਿਆ ਕੀ ਦਿੱਤਾ ਤੇਰੀ ਮਾਂ ਨੇ ਸੂਟ ਸੂਟ ਇੰਜ ਕਦੇ।
ਮੈਂ ਆਪਣੀ ਕੁੜਮਣੀ ਨੂੰ ਪਤਾ ਕਿੰਨਾ ਦਿੱਤਾ? 2000 ਦਾ ਸੂਟ ਦਿੱਤਾ ਈ।
ਤੇ ਜਿੰਨੇ ਦਾ ਮਰਜ਼ੀ ਦਿੱਤਾ ਹੋਵੇ, ਜਿੰਨੀ ਦਿਨ ਮੇਰੇ ਦਿੰਦੇ ਸੀ, ਕਿਹੜੇ ਮੇਰੇ ਪੇਕਿਆਂ ਦੇ ਗੁਣ ਪਾਲੇ ਜੇ।
ਕਿਹੜਾ ਸੂਟ, ਕਿਹੜੇ ਪੈਸੇ? ਹੁਣ ਸੱਪ ਸੁੰਘ ਗਿਆ ਈ, ਹੁਣ ਤੇ ਕੋਈ ਗੱਲ ਨਹੀਂ ਹੁੰਦੀ।
ਆਹ ਸੂਟ ਦਿੱਤਾ ਤੇ 2100 ਰੁਪਈਆ ਦਿੱਤਾ। ਤੁਹਾਨੂੰ ਨਹੀਂ ਨਾ ਯਕੀਨ ਆਉਂਦਿਆ।
ਐ ਹੁਣ ਮੇਰੇ ਜੋਗਾ ਭੇਜਿਆ ਨਾ।
ਦੀਵਾਲੀ ਮੈਂ ਵੇਖਣ ਗਈ ਸੀ ਕਿ ਤੁਸੀਂ ਵੇਖਣ ਗਏ ਸੀ?
ਤੇ ਕਿਉਂ ਮੈਂ ਕੁੜਮਣੀ ਨੂੰ ਉਹਨੇ ਦੇਣਾ ਨਹੀਂ ਸੂਟ? ਮੈਂ ਨਹੀਂ ਦੇਣਾ ਸੂਟ। ਐ ਤੂੰ ਸਾਂਭ, ਇਹ ਵਰਤ, ਮੈਂ ਨਹੀਂ ਦੇਣਾ।
ਇਹ ਕਿੱਧਰ ਦੀ ਗੱਲ ਹੋਈ?
ਮੈਂ ਨਹੀਂ ਦੇਣਾ ਕੋਈ। ਮੈਂ ਹੁਣ ਆਪਣੇ ਕੋਲ ਰੱਖਣਾ ਸੂਟ, ਮੈਂ ਸਵਾਉਣਾ।
ਨਹੀਂ, ਇਹ ਕਿੱਧਰ ਦੀ ਗੱਲ ਹੋਈ ਦੱਸੋ? ਤੁਸੀਂ ਕਿਹਾ ਵਿਖਾ ਸੂਟ, ਮੈਂ ਵਿਖਾਇਆ ਵਾ, ਇਹ ਥੋੜੀ ਕਿ ਉਹਨੂੰ ਹੜੱਪ ਲਈਦਾ ਹੁੰਦਾ ਵਾ।
ਮੈਂ ਰੱਖਣਾ ਸੂਟ, ਮੈਂ ਪੈਸੇ ਵੀ ਰੱਖਣੇ, ਮੈਂ ਸੂਟ ਵੀ ਰੱਖਣਾ। ਮੈਂ ਨਹੀਂ ਦੇਣਾ, ਇਹਦੇ ਨਾਲ ਤੂੰ ਵਰਤ।
ਇੱਕ ਬੰਨਿਓ ਕਹਿੰਦੀ ਮੇਰੇ ਕੋਲ ਵਾਧੂ ਸੂਟ ਆ, ਮੈਂ ਰੱਜੀ ਪੁੱਜੀ ਆ, ਤੇ ਹੁਣ ਨੋਹ ਦਾ ਸੂਟ ਵੇਖ ਕੇ ਝੱਟ ਕੱਛੇ ਮਾਰ ਲਿਆ ਵਾ।
ਤੇ ਮਾਰਨਾ ਨਹੀਂ? ਮੇਰੇ ਕੁੜਮਾ ਘਰੋਂ ਆਇਆ, ਕੀ ਪਤਾ ਹੁਣ ਉਹਨਾਂ ਨੇ ਮੈਨੂੰ ਭੇਜਿਆ ਵਾ ਤੇ ਤੂੰ ਆਪ ਮਲ ਮਾਰਦੀ ਹੋਵੇਂ।
ਹੁਣ ਤੇ ਤੈਨੂੰ ਕੁੜਮਾਂ ਦਾ ਮਾਤਾ ਬੜਾ ਛੇਜ ਆਉਂਦਿਆ। ਇੱਕ ਵਾਰੀ ਤੂੰ ਉੱਥੇ ਕਿਤੇ ਆ ਕੇ ਨਹੀਂ ਮੇਰੀ ਬਾਤ ਪੁੱਛੀ ਹੈ। ਫੋਨ ਤੇ ਫੋਨ ਕਰਨ ਲੱਗੀ ਨਹੀਂ ਆ, ਤੂੰ ਮੈਨੂੰ ਵਾਹਜਾਤ ਗੱਲਾਂ ਬੋਲੀ। ਮੈਂ ਕੁਛ ਕਿਹਾ ਤੈਨੂੰ ਉਦੋਂ?
ਨਹੀਂ, ਵਾਹ ਯਾਦ ਕੀ ਹੁੰਦਾ ਹੈ? ਮੈਂ ਤੇਰੇ ਨਾਲ ਵੱਡੀ ਆ ਕਿ ਛੋਟੀ ਆ? ਬੋਲਣ ਲੱਗੀ ਐ, ਮਾਂ ਨੂੰ ਜਾ ਕੇ ਬੋਲ।
ਮਾਂ ਤੇ ਨਹੀਂ ਜਾਣ ਦੀ ਲੋੜ ਹੈਗੀ, ਠੀਕ ਆ?
ਤੇ ਮੈਂ ਵੀ ਤੇਰੀ ਮਾਂ ਵਾਂ ਤੇ ਤੂੰ ਮੈਨੂੰ ਇੰਨੀ ਗੱਲ ਕਿਉਂ ਕਹੀ ਵਾਹ ਯਾਦ?
ਜਦੋਂ ਮੇਰੀ ਮਾਂ ਨੇ ਮੈਨੂੰ ਸੂਟ ਦਿੱਤਾ, ਫਿਰ ਤੁਸੀਂ ਕਿੱਦਾਂ ਕਹਿੰਦੇ ਕਿ ਤੁਹਾਨੂੰ ਦਿੱਤਾ ਵਾ?
ਤੇ ਫਿਰ ਕੀ, ਮੈਂ ਰੱਖ ਲਏ ਤੇ ਤੂੰ ਪਾ ਲੈ, ਮੈਂ ਰੱਖ ਲਏ, ਇੱਕ ਗੱਲ ਹੀ ਹੈ, ਇੱਕ ਗੱਲ ਘਰ ਦੇ ਵਿੱਚ ਹੀ ਹੈ ਨਾ ਗੱਲ।
ਨਹੀਂ, ਤੁਸੀਂ ਫੋਨ ਜਿੱਦਣ ਮੈਨੂੰ ਕੀਤਾ ਵਾ, ਬੋਲੇ ਕਿੱਦਾਂ ਤੁਸੀਂ, ਦੱਸੋ ਮੈਨੂੰ।
ਤੇ ਤੂੰ ਹੁਣ ਕਿਵੇਂ ਬੋਲੀ ਮੈਨੂੰ ਵਾਹ ਯਾਦ? ਇਹ ਮਾਂ ਨੂੰ ਕਹੀਦਾ ਹੁੰਦਾ ਵਾਹ ਯਾਦ?
ਤੁਹਾਨੂੰ ਨਾ ਸਮਝ ਨਹੀਂ ਆਉਣੀ।
ਤੈਨੂੰ ਵੀ ਨਹੀਂ ਸਮਝ ਆਣੀ। ਜਾ, ਜਾ ਕੇ ਚਾਹ ਬਣਾ ਕੇ ਲਿਆ, ਸਿਰ ਖਾ ਲਿਆ।
ਮੈਂ ਨਹੀਂ ਬਣਾਉਣੀ ਚਾਹ।
ਨਹੀਂ ਬਣਾਉਣੀ ਮੈਂ ਤੇ।
ਔਖੇ ਹੋਣਾ ਨਾ, ਮੇਰਾ ਬੈਗ ਇੱਥੇ ਜੇ, ਮੈਂ ਫੇਰ ਪੇਕੇ ਮੁੜ ਜਾਣਾ ਜੇ।
ਜਾ ਤੂੰ ਚੱਲ ਜਾ ਪੇਕੇ, ਮੈਂ ਕਰ ਲਾਂਗੀ ਆਪੇ ਹੀ।
ਹੱਦ ਹੋ ਗਈ।
ਮੇਰੇ ਨਾਲ ਫਾਲਤੂ ਗੱਲ ਕਰਨੀ ਦੀ ਲੋੜ ਨਹੀਂ। ਤੇਰੀ ਮਾਂ ਨੇ ਸਿਖਾ ਕੇ ਭੇਜਿਆ ਹੋਣਾ ਨਾ।
ਮੇਰੀ ਮਾਂ ਨੇ ਇਹ ਸਿਖਾਇਆ ਸੀ ਕਿ ਸੱਸ ਅੱਗੇ ਬੋਲੀਂ ਨਾ, ਪਰ ਤੁਸੀਂ ਬੋਲਣ ਤੋਂ ਮਜਬੂਰ ਕਰਦੇ ਜੇ।
ਮਜਬੂਰ ਕਰ ਦਿੰਨੇ ਆ। ਆਹ ਕੀ ਗੱਲ ਹੋਈ?
ਮੈਂ ਕੋਈ ਸੂਟ ਸਾਟ ਨਹੀਂ ਦੇਣਾ।
ਮੈਂ ਸੂਟ ਲੈਣਾ ਹੈ।
ਲੈਣਾ ਜਿਹੜਾ ਸੂਟ, ਬਿਨਾਂ ਮਤਲਬ ਤੋਂ ਸੂਟ ਲੈ ਲੋਗੇ?
ਜਾ, ਜਾ ਕੇ ਚਾਹ ਬਣਾ, ਮੈਂ ਸੂਟ ਵਾਧੂ ਹੈਗੇ ਨੇ। ਮੈਂ ਆਪਣੇ ਪੁੱਤ ਨੂੰ ਕਹਿੰਨੀ ਆ ਕਿ ਇਹਨੇ ਇੰਜ ਕੀਤਾ ਈ, ਇਹਨੂੰ ਸਮਝਾ ਲੈ, ਇਹਨੂੰ ਅਕਲ ਹੈ ਨਹੀਂ ਧੇਲੇ ਦੀ ਵੀ।
ਆਉਂਦਿਆਂ ਸਿਰ ਪੀੜ ਲਾਣੀ ਸ਼ੁਰੂ ਕਰਤੀ। ਕਿੱਦਾਂ ਮੈਂ ਸੂਟ ਸੋ ਕਿੱਡੀ ਮੈਂ ਨੀ ਕਿਤੇ ਕੁੜੀ ਚਿੜੀ ਆ। ਦੱਸ ਬੰਦਾ ਪੁੱਛਿਆ ਰੰਗ ਤੇਰੇ ਪਾਉਣ ਵਾਲਾ ਵਾ, ਹੈਂ? ਕੋਈ ਹਾਲ ਨਹੀਂ। ਮੈਂ 4 ਦਿਨ ਵਾਹਵਾ ਪੇਕੇ ਲਾਈ ਹਾਂ ਨਾ ਸ਼ਾਂਤੀ ਦਾ। ਇਹਨੇ ਤੇ ਆਉਂਦਿਆਂ ਮਾਈ ਨੇ ਮੇਰੀ ਸਿਰ ਪੀੜ ਲਾਤੀ ਏ। ਚਾਹ ਦਾ ਡੌਂ ਚਾੜ੍ਹ ਦੇ ਇਹਨੂੰ, ਆਉਂਦੀ ਨੂੰ ਚਾਹ ਦੀ ਪੈ ਗਈ। ਮੈਂ ਵੀ ਨਹੀਂ ਅਜੇ ਕੁਛ ਦੇਣਾ ਦੂਣਾ ਬਣਾ ਕੇ। ਆਹ, ਦੁਖੀ ਹੋ ਗਈ।
ਤੈਨੂੰ ਕੀ ਗੱਲ ਐ, ਬੜਾ ਸਿਰ ਬੰਨਿਆ ਹੋਇਆ ਈ?
ਮੰਮਾ, ਸਿਰ ਬੜਾ ਦਰਦ ਕਰਨ ਦਿਆ ਵਾ, ਪਤਾ ਨਹੀਂ ਸਵੇਰੇ ਸਵੇਰੇ ਸਿਰ ਪੀੜ ਹੋਣ ਲੱਗ ਪਈ ਆ।
ਲੈ, ਇੰਨੇ ਦਿਨ ਮਨਮੀਤ ਨੇ ਕੰਮ ਕੀਤਾ ਵਾ ਤੇ ਤੇਰੀ ਰੈਸਟ ਹੀ ਨਹੀਂ ਹੋਈ, ਤੇਰਾ ਫੇਰ ਸਿਰ ਦਰਦ ਹੋਈ ਜਾਣ ਡਿਆ।
ਤੇ ਮੰਮਾ, ਸਿਰ ਪੀੜ ਦਾ ਕੀ ਪਤਾ ਕਦੋਂ ਹੋ ਜਾਣੀ ਆ। ਉਹ ਤੇ ਮੇਰੇ ਹੱਥ ਤੇ ਸੱਟ ਲੱਗੀ ਤੇ ਤਾਂ ਕਰਕੇ ਮੈਂ ਰੈਸਟ ਕੀਤੀ ਆ, ਤੇ ਸਿਰ ਪੀੜ ਤੇ ਮੇਰਾ ਅੱਜ ਹੋਣ ਦਿਆ ਵਾ।
ਮੇਰੀ ਸੁਣ ਗੱਲ, ਮੇਰੇ ਤੇ ਤਾਂ ਕੋਈ ਉਮੀਦ ਰੱਖੀ ਨਾ ਵੀ ਇਸ ਉਮਰ 'ਚ ਹੁਣ ਮੈਂ ਜਾਂ ਝਾੜੂ ਪੋਚਾ ਲਾਵਾਂਗੀ ਤੇ ਜਾਂ ਰੋਟੀਆਂ ਪਕਾਵਾਂਗੀ। ਮੈਂ ਨਹੀਂ ਕੋਈ ਕੰਮ ਕਰਨਾ, ਨਾ ਮੇਰੇ ਕੋਲ ਹੁੰਦਾ ਹੀ।
ਮੰਮਾ, ਮੈਂ ਤੁਹਾਨੂੰ ਤੇ ਕਿਹਾ ਹੀ ਨਹੀਂ ਆ ਵੀ ਤੁਸੀਂ ਕਰੋ ਝਾੜੂ ਪੋਚਾ। ਕੋਈ ਨਹੀਂ, ਸਿਰ ਪੀੜ ਹੀ ਆ, ਮੈਂ ਹੁਣੇ ਠਹਿਰ ਕੇ ਗੋਲੀ ਖਾ ਲੈਣੀ ਆ ਤੇ ਆਪੇ ਫਰਕ ਪੈ ਜਾਏਗਾ। ਮੈਂ ਕਰ ਲਾਂਗੀ ਸਾਰੀ ਸਫਾਈ, ਸਫਾਈ ਤੇ ਮੈਂ ਕਰਨੀ ਆ।
ਚੱਲ ਜੇ ਨਹੀਂ ਕਿਹਾ ਤੇ ਚੰਗਾ ਹੀ ਸਗੋਂ। ਮੇਰੀ ਹੁਣ ਸੁਣ ਗੱਲ, ਮੈਂ ਜਾਣਾ ਈ ਕਮੇਟੀ ਦੇਣ ਤੇ ਨਾਲ ਮੁੜ ਕੇ ਕਮੇਟੀ ਦੇ ਕੇ ਤੇ ਨਾਲ ਜਿਹੜੇ ਤੇਰੇ ਆਂਟੀ ਆ ਨਾ, ਤੈਨੂੰ ਪਤਾ ਉਹਨਾਂ ਨਾਲ ਮੇਰਾ ਕਿੰਨਾ ਪਿਆਰ ਆ, ਮੈਂ ਉੱਥੇ ਵੀ ਜਾਣਾ ਈ ਤੇ ਮੈਨੂੰ ਸ਼ਾਮ ਪੈ ਜਾਣੀ ਓ।
ਹਾਂਜੀ।
ਤੇ ਘਰ ਦਾ ਧਿਆਨ ਰੱਖੀ, ਦਰਵਾਜ਼ਾ ਅੰਦਰੋਂ ਲਾ ਲਈ, ਇਹ ਨਾ ਹੋਵੇ ਦਰਵਾਜ਼ਾ ਖੁੱਲਾ ਰਵੇ ਤੇ ਤੂੰ ਅੰਦਰ ਲੰਮੀ ਪਈ ਰਵੇਂ।
ਕੋਈ ਨਹੀਂ ਮੰਮਾ, ਤੁਸੀਂ ਹੋਵੋ, ਦਰਵਾਜ਼ਾ ਮੈਂ ਬੰਦ ਕਰ ਲੈਣੀ ਆ। ਇਹਨਾਂ ਨੇ ਵੀ ਨਹੀਂ ਹੁਣ ਆਉਣਾ, ਸ਼ਾਮ ਨੂੰ ਹੀ ਆਉਣਾ ਵਾ।
ਹਾਂ, ਇਹਨੇ ਸ਼ਾਮ ਨੂੰ ਹੀ ਆਉਣਾ।
ਠੀਕ ਹੈ ਮੰਮਾ।
ਚੱਲ ਸੀਮਾ, ਮੈਂ ਹੁਣ ਚੱਲੀ ਆਂ ਤੇ ਦਰਵਾਜ਼ਾ ਲਾ ਲਈ। ਤੇ ਮੇਰੀ ਗੱਲ ਸੁਣ, ਮੈਂ ਰੋਟੀ ਉੱਥੋਂ ਹੀ ਖਾ ਕੇ ਆਵਾਂਗੀ ਕਿਉਂਕਿ ਤੈਨੂੰ ਪਤਾ ਉਹਨਾਂ ਨਾਲ ਮੇਰਾ ਇੰਨਾ ਪਿਆਰ, ਰੋਟੀ ਤੋਂ ਬਿਨਾਂ ਆਣ ਨਹੀਂ ਦੇਣਾ ਉਹਨਾਂ ਨੇ ਮੈਨੂੰ।
ਠੀਕ ਹੈ ਮੰਮਾ।
ਤੇ ਤੂੰ ਇਸ ਤਰ੍ਹਾਂ ਕਰੀ, ਆਪਣੇ ਵਾਸਤੇ ਚਾਵਲ ਚੂਵਲ ਕੋਈ ਬਣਾ ਕੇ ਖਾ ਲਈ ਹਲਕਾ ਫੁਲਕਾ ਜਿਹਾ, ਤੇ ਸਬਜੀ ਸੁਬਜੀ ਆਪੇ ਰਾਤੀ ਵੇਖ ਲੇਗੀ, ਵੇਖ ਲਾਂਗੇ, ਠੀਕ ਆ? ਨਾਲੇ ਤੇਰੀ ਰੈਸਟ ਹੋ ਜੂਗੀ, ਰੈਸਟ ਕਰ ਲਈ ਤੂੰ।
ਠੀਕ ਹੈ ਮੰਮਾ, ਮੈਂ ਝਾੜੂ ਲਾ ਕੇ ਨਾ ਕਰ ਲੈਣੀ ਦਰਵਾਜ਼ਾ ਬੰਦ, ਤੁਸੀਂ ਹੋੜਾ ਲਾ ਜਾਓ।
ਠੀਕ ਠੀਕ ਆ, ਠੀਕ, ਲਾ ਦਿੰਦੀ।
ਲੈ, ਅੱਜ ਆਂਟੀ ਜੀ ਕਿੱਥੇ ਚਲ ਗਏ? ਪੱਕਾ ਕਮੇਟੀ ਦੇਣ ਗਏ ਹੋਣੇ ਆ। ਤੇ ਮਨਮੀਤ ਦੀਦੀ ਵੀ ਘਰੇ ਨਹੀਂ ਹੋਣੇ ਤੇ ਭਾਬੀ ਹੋਣੇ ਆ ਇਕੱਲੇ ਘਰੇ। ਉਸ ਦਿਨ ਭੂਆ ਜੀ ਨੇ ਵੀ ਮੈਨੂੰ ਗੋਲਮੋਲ ਜੀ ਗੱਲ ਕਰਤੀ ਸੀਗੀ। ਅੱਜ ਮੈਂ ਭਾਬੀ ਨੂੰ ਪੁੱਛ ਕੇ ਆਂਦਾ ਕਿ ਉਸ ਦਿਨ ਤੁਹਾਡੇ ਨਾਲ ਕੀ ਹੋਇਆ ਸੀ।
ਮੰਮਾ, ਮੈਂ 2 ਮਿੰਟ ਆਈ ਜੇ ਭਾਬੀ ਵੱਲੋਂ ਹੋ ਕੇ।
ਓਹੋ, ਫੋਨ ਤੇ ਮੈਂ ਘਰ ਹੀ ਭੁੱਲ ਆਈ ਆ, ਫੇਰ ਜਾਣਾ ਪੈਣਾ ਮੈਨੂੰ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਅਨਮੋਲ?
ਬਸ ਵਧੀਆ, ਤੁਸੀਂ ਦੱਸੋ ਕੀ ਹੋਇਆ, ਸਿਰ ਬੰਨਿਆ ਜੇ, ਠੀਕ ਨਹੀਂ ਜੇ?
ਮੇਰਾ ਸਿਰ ਪੀੜ ਬੜਾ ਹੋਣ ਡਿਆ ਵਾ ਤੇ ਮੈਂ ਕਿਹਾ ਝਾੜੂ ਲਾ ਕੇ ਨਾ ਤੇ ਘੜੀ ਕੁ ਲੰਮੇ ਪੈਣੀ ਆ। ਮੰਮਾ ਗਏ ਨਾ ਕਮੇਟੀਆਂ ਦੇਣ।
ਅੱਛਾ।
ਹਾਂ, ਸ਼ੁਕਰ ਆ ਕਿਤੇ ਤੂੰ ਵੀ ਆਈ ਆ, ਤੈਨੂੰ ਵੀ ਰਾਹ ਆਇਆ। ਜਿੱਦਣ
ਤੁਸੀਂ ਤੇ ਭਾਬੀ ਜੀ ਆਂਦੇ ਨਹੀਂ ਜੇ, ਮੈਂ ਕਿਹਾ ਚੱਲ ਮੈਂ ਹੀ ਭਾਬੀ ਵੱਲ ਹੋ ਆਵਾਂ।
ਤੈਨੂੰ ਪਤਾ ਮੈਨੂੰ ਆਉਣ ਦਿੰਦੇ ਆ? ਅੱਜ ਜਿੱਦਣ ਦੇ ਦੀਦੀ ਤੇਰੇ ਨਾਲ ਬੋਲੇ ਆ ਨਾ, ਉਦਣ ਦੀ ਤੇ ਤੂੰ ਡਰਦੀ ਆਈ ਨਹੀਂ ਹੈਗੀ। ਚੱਲ ਅਨਮੋਲ, ਅੰਦਰ ਚੱਲੀਏ ਹੁਣ।
ਮੈਂ ਵੀ ਨਾ ਹੁਣੇ ਨਾ ਤੁਹਾਡੇ ਮੰਮਾ ਨੂੰ ਦੇਖਿਆ ਸੀਗਾ ਲੰਘਦੇ ਹੋਏ, ਤੇ ਮੈਂ ਕਿਹਾ ਚੱਲ ਮੈਂ ਭਾਬੀ ਨੂੰ ਮਿਲ ਲਵਾਂ।
ਅੱਛਾ, ਤਾਂ ਹੀ ਆਈ ਆ। ਚੱਲ ਫਿਰ ਮੈਂ ਆਈ ਅੰਦਰ, ਬੈਠ, ਕਰਨੇ ਗੱਲਾਂ ਹੁਣੇ।
ਹਾਂ, ਆਜੋ ਭਾਬੀ ਜੀ।
ਹੋਰ ਅਨਮੋਲ?
ਆ ਗਏ ਹੋ ਭਾਬੀ ਜੀ ਕੰਮ ਕਰਕੇ?
ਕੰਮ ਕੀ ਕਰਨਾ, ਝਾੜੂ ਹੀ ਲਾਉਣਾ, ਮੇਰੇ ਕੋਲ ਨਹੀਂ ਸਫਾਈ ਹੋਣੀ ਹੈਗੀ, ਸਿਰ ਤੇ ਮੇਰਾ ਦੁਖਣ ਡਿਆ। ਮੰਮਾ ਨੇ ਵੈਸੇ ਸ਼ਾਮ ਨੂੰ ਆਉਣਾ ਵਾ ਤੇ ਮੈਂ ਕਿਹਾ ਚੱਲ ਝਾੜੂ ਲਾ ਦਿੰਨੀ ਆ। ਮੇਰੀ ਗੱਲ ਸੁਣ, ਤੂੰ ਉਦਣ ਦੀ ਆਈ ਨਹੀਂ, ਮੈਨੂੰ ਬੜਾ ਫੀਲ ਹੋਇਆ, ਦੀਦੀ ਬੜਾ ਬੋਲੇ ਤੈਨੂੰ।
ਤੁਹਾਨੂੰ ਪਤਾ ਹੀ ਆ ਕਿ ਕਿੱਥੇ ਮੇਰੇ ਕੋ ਆਇਆ ਜਾਣਾ ਸੀਗਾ। ਉਸ ਦਿਨ ਤੁਹਾਡੀ ਉਹ ਨਨਾਣ ਜਿਹੜੀ ਕਿਵੇਂ ਬੋਲੀ ਸੀਗੀ ਮੈਨੂੰ, ਫਿਰ ਮੈਂ ਕਿਵੇਂ ਆਉਂਦੀ ਤੁਹਾਡੇ ਵੱਲ। ਉਹ ਤੇ ਚਲੋ ਅੱਜ ਮੈਂ ਤੁਹਾਡੀ ਸੱਸ ਨੂੰ ਵੇਖਿਆ ਹੈਗਾ ਜਾਂਦੇ ਹੋਏ, ਤੇ ਮੈਂ ਕਿਹਾ ਚੱਲ ਭਾਬੀ ਨੂੰ ਮਿਲ ਆਉਂਦੀ ਹੈਗੀ ਆ। ਉੱਦਾਂ ਕਿੱਥੇ ਉਹਦੇ ਸਾਹਮਣੇ ਮੇਰੇ ਕੋ ਆਇਆ ਜਾਣਾ ਹੁਣ।
ਆਹੋ, ਇਹ ਤੇ ਗੱਲ ਸਹੀ ਆ। ਭੂਆ ਜੀ ਆਏ ਸੀ, ਦੀਦੀ ਆਏ ਸੀ, ਇਹ ਹੀ ਵੀ ਭੂਆ ਜੀ ਸਾਹਮਣੇ ਨਾ ਥੋੜਾ ਜਿਹਾ ਘੱਟ ਮੈਨੂੰ ਝਿੜਕਦੇ ਸੀ, ਤੇ ਜਦੋਂ ਦੇ ਹੁਣ ਭੂਆ ਜੀ ਵੀ ਚਲ ਗਏ ਆ ਤੇ ਦੀਦੀ ਵੀ ਚਲ ਗਏ ਆ, ਹੁਣ ਮੰਮਾ ਦਾ ਕੀ ਪਤਾ, ਕਦੀ ਕਦੀ ਤੇ ਵਧੀਆ ਬੋਲ ਪੈਂਦੇ ਆ ਤੇ ਕਦੀ ਕਦੀ ਗੁੱਸੇ 'ਚ ਬੋਲ ਪੈਂਦੇ ਆ। ਹੋਰ ਸੁਣਾ?
ਹੋਰ ਬਸ ਵਧੀਆ। ਭਾਬੀ ਜੀ, ਮੈਂ ਤੁਹਾਨੂੰ ਇੱਕ ਗੱਲ ਪੁੱਛਾਂ?
ਪੁੱਛ ਅਨਮੋਲ।
ਮੈਂ ਤਾਂ ਤੁਹਾਨੂੰ ਇੱਕ ਗੱਲ ਪੁੱਛਣ ਆਈ ਸੀਗੀ। ਉਸ ਦਿਨ ਮੈਂ ਜਦੋਂ ਭੂਆ ਨੂੰ ਸਾਗ ਨਹੀਂ ਦੇਣ ਆਈ ਸੀਗੀ,
ਹਾਂ।
ਉਸ ਦਿਨ ਨਾ ਮੈਨੂੰ ਭੂਆ ਜੀ ਨੇ ਦੱਸਿਆ ਸੀਗਾ ਕਿ ਤੁਹਾਡੀ ਸੱਸ ਨੇ ਤੁਹਾਨੂੰ ਚਪੇੜ ਮਾਰੀ, ਕੀ ਇਹ ਗੱਲ ਸੱਚ ਹੈਗੀ ਆ?
ਹਾਂ ਅਨਮੋਲ, ਸੱਚ ਹੈ ਇਹ ਗੱਲ। ਜਿੱਦਣ ਤੂੰ ਐਡਰੈਸ ਲੈਣ ਆਈ ਹੈ ਨਾ, ਤੇ ਆਪਾਂ ਇੱਥੇ ਗੱਲਾਂ ਨਹੀਂ ਕਰਨ ਦੇ, ਤੇ ਉਹ ਦੀਦੀ ਨੇ ਕਿਤੇ ਸਾਡੀਆਂ ਸਾਰੀਆਂ ਗੱਲਾਂ ਸੁਣ ਲਈਆਂ, ਉਹ ਤੇ ਤੈਨੂੰ ਪਤਾ ਹੀ, ਤੇ ਉਹ ਜਾ ਕੇ ਨਾ ਮੰਮਾ ਨੂੰ ਦੱਸਿਆ ਸਾਰੀਆਂ ਗੱਲਾਂ, ਤੇ ਉਹਨਾਂ ਨੇ ਮੈਨੂੰ ਇਸ ਕਰਕੇ ਚਪੇੜ ਮਾਰੀ ਕਿ ਤੂੰ ਸਾਨੂੰ ਪੁੱਛਿਆ ਕਿਉਂ ਨਹੀਂ ਐਡਰੈਸ ਦੇਣ ਲੱਗੇ, ਤੂੰ ਆਪ ਹੀ ਚੁੱਕ ਕੇ ਐਡਰੈਸ ਫੜਾਉਣੀ ਆ, ਕੀ ਗੱਲ ਮੈਂ ਘਰ ਵਿੱਚ ਕੁਛ ਨਹੀਂ ਲੱਗਦੀ ਹੈਗੀ, ਮੈਂ ਚੌਂਕੀਦਾਰ ਆ? ਇਸ ਲਈ ਉਹਨਾਂ ਨੇ ਨਾ ਗੁੱਸੇ ਵਿੱਚ ਨਾ ਮੇਰੇ ਚਪੇੜ ਮਾਰ ਦਿੱਤੀ।
ਪਹਿਲਾਂ ਤੇ ਭਾਬੀ ਤੁਹਾਨੂੰ ਇੰਨਾ ਵੱਧ ਘੱਟ ਬੋਲਦੀ ਸੀ, ਤੇ ਹੁਣ ਤੁਹਾਨੂੰ ਉਹ ਚਪੇੜ ਮਾਰਨ ਤੇ ਵੀ ਆ ਗਈ ਹੋਈ ਆ।
ਕੀ ਕਰਾਂ, ਇਹ ਤੇ ਇੱਕ ਵਾਰੀ ਥੋੜੀ ਆ ਅਨਮੋਲ, ਇਹ ਤੇ ਕਿੰਨੀ ਵਾਰੀ ਮਾਰੀ ਹੈ ਮੇਰੇ ਚਪੇੜ, ਪਰ ਮੈਂ ਕੁਛ ਕਰ ਨਹੀਂ ਨਾ ਸਕਦੀ ਤੇ ਨਾ ਮੈਂ ਤੇਰੇ ਵੀਰੇ ਨੂੰ ਦੱਸਦੀ ਆ। ਪਤਾ ਕੀ, ਵੀਰੇ ਸਾਹਮਣੇ ਤੇ ਚੰਗੇ ਬਣਦੇ ਆ, ਕਹਿੰਦੇ ਹੀ ਬਹੁਤ ਘੱਟ ਆ। ਹੁਣ ਕੱਲ੍ਹ ਦੀ ਗੱਲ ਸੁਣ ਲਾ, ਸੂਟ ਲਿਆਂਦਾ ਸੀ ਇੱਕ ਤੇ ਉਹ ਮੈਂ ਦੀਦੀ ਨੂੰ ਪਸੰਦ ਆ ਗਿਆ ਤੇ ਮੈਂ ਦੇਣੀ ਆ, ਪਰ ਮੰਮਾ ਉਹਨਾਂ ਦੇ ਸਾਹਮਣੇ ਇਸ ਤਰ੍ਹਾਂ ਕਰਨ ਦੇ ਸੀ ਵੀ ਮੈਂ ਇੱਕ ਧੀ ਕੋ ਲੈ ਕੇ ਦੂਜੀ ਧੀ ਨੂੰ ਕਿਵੇਂ ਦੇ ਦਾਂ। ਉਦੋਂ ਮੈਨੂੰ ਧੀ ਧੀ ਕਰਨ ਦੇ ਸੀ ਤੇ ਉਂਝ ਉਂਝ ਮੇਰੇ ਨਾਲ ਇੰਨਾ ਬੁਰਾ ਬੋਲਦੇ ਆ।
ਭਾਬੀ ਜੀ, ਸੱਚੀ ਦੱਸਾਂ ਨਾ, ਇਹ ਸਾਰਾ ਸਿਆਪਾ ਨਾ ਉਹ ਲਤਰੋ ਦਾ ਹੀ ਆ। ਉਹ ਲਤਰੋ ਤੁਹਾਡੀ ਨਨਾਣ ਉਹੀ ਆ ਬਸ ਜਿਹੜਾ ਇਹ ਕਰਦੀ ਹੈਗੀ ਏਦਾਂ ਕੰਮ।
ਗੱਲ ਤੇ ਸਹੀ ਆ, ਉਂਝ ਤੇ ਭਾਵੇਂ ਨਾ ਹੀ ਮੰਮਾ ਕਰਨ, ਪਤਾ ਹੈ ਨਾ ਕੱਲੀ ਕੱਲੀ ਨੂੰਹ ਆ, ਕਿਹਨੇ ਵੇਖਣਾ ਸਾਡਾ ਦੁੱਖ ਸੁੱਖ। ਪਰ ਜਦੋਂ ਦੀ ਦੀਦੀ ਆ ਜਾਂਦੇ ਆ ਨਾ ਤੇ ਮੰਮਾ ਨੂੰ ਕੁਛ ਨਾ ਕੁਛ ਕਹਿੰਦੇ ਰਹਿੰਦੇ ਆ, ਤੇ ਉਹਨਾਂ ਕਰਕੇ ਦੀਦੀ ਕਰਕੇ ਮੰਮਾ ਵੀ ਬੋਲਦੇ ਆ। ਦੀਦੀ ਤੇ ਜਿਹੜੇ ਬੋਲਦੇ ਬੋਲਦੇ ਆ, ਮੰਮਾ ਵੱਧ ਬੋਲਦੇ ਆ ਫਿਰ। ਸਗੋਂ ਹੀ ਹੁਣ
ਉਹ ਸਾਰੇ ਕੰਨ ਨਾ ਉਹੀ ਭਰਨ ਦੀ ਹੈਗੀ ਆ ਤੁਹਾਡੀ ਨਨਾਣ ਹੀ ਤੁਹਾਡੇ ਮੰਮਾ ਦੇ।
ਹੋਰ ਉਹਨਾਂ ਨੇ ਹੀ ਭਰਨੇ ਆ। ਹੁਣ ਤੇ ਗਏ ਆ ਤੇ ਮੈਨੂੰ ਇਹ ਆ ਵੀ ਚੱਲ ਕੋਈ ਹੈ ਨਹੀਂ ਆ, ਹੁਣ ਘਰ ਨਹੀਂ ਹੈਗੇ ਕੋਈ ਤੇ ਆਪਾਂ ਗੱਲਾਂ ਕਰ ਲਈਆਂ, ਤੇ ਜੇ ਉਹ ਹੁੰਦੇ ਤੇ ਉਹਨਾਂ ਦੇ ਸਾਹਮਣੇ ਇੰਨੀਆਂ ਗੱਲਾਂ ਹੋਣੀਆਂ ਸੀ ਤੇ ਨਾ ਮੈਂ ਕਰਨੀਆਂ ਸੀ ਤੇਰੇ ਨਾਲ ਗੱਲਾਂ।
ਉਸ ਦਿਨ ਵੀ ਤੁਹਾਡੀ ਨਨਾਣ ਕਿੰਨਾ ਬੋਲੀ ਸੀਗੀ ਮੈਨੂੰ ਫਾਲਤੂ, ਜਦੋਂ ਮੈਂ ਤੁਹਾਨੂੰ ਸਾਗ ਦੇਣ ਆਈ ਸੀਗੀ ਇੱਧਰ।
ਮੈਂ ਤੇ ਤੈਨੂੰ ਮਿਲੀ ਨਹੀਂ ਸੀ, ਮੈਂ ਤੇ ਛੱਤ ਤੇ ਗਈ ਆ ਕੱਪੜੇ ਪਾਉਣ, ਉਹ ਤੇ ਮੈਨੂੰ ਭੂਆ ਜੀ ਨੇ ਬਾਅਦ ਚ ਦੱਸਿਆ ਵੀ ਅਨਮੋਲ ਆਈ ਤੇ ਸੀਮਾ ਸਾਗ ਦੇਗੀ ਤੇ ਇਹਨੂੰ ਤੜਕਾ ਲਾ ਲਾ, ਤੇ ਫਿਰ ਮੈਨੂੰ ਪਤਾ ਲੱਗਾ ਵੀ ਅਨਮੋਲ ਆਈ ਤੇ ਸਾਗ ਦੇ ਕੇ ਗਈ ਤੇ ਤੂੰ ਮੈਨੂੰ ਮਿਲ ਕੇ ਨਹੀਂ ਗਈ। ਮੈਂ ਕਿਹਾ ਮਿਲਣਾ ਕਿੱਥੇ ਆ ਉਹਨੇ, ਦੀਦੀ ਵੀ ਥੱਲੇ ਸੀ, ਮਿਲੇ ਹੀ ਤੈਨੂੰ ਉਦਣ?
ਆਹੋ ਭਾਬੀ ਜੀ, ਉਸ ਦਿਨ ਤੁਸੀਂ ਤਾਂ ਮੈਨੂੰ ਮਿਲੇ ਨਹੀਂ ਸੀ, ਤੁਹਾਡੀ ਉਹ ਨਨਾਣ ਮਿਲੀ ਸੀ ਲੁੱਤਰੋ। ਤੇ ਭਾਬੀ ਜੀ, ਉਸ ਦਿਨ ਵਾਲੀ ਜਿਹੜੀ ਗੱਲ ਹੈਗੀ ਆ ਨਾ, ਜੋ ਤੁਹਾਡੀ ਨਨਾਣ ਨੇ ਮੇਰੇ ਨਾਲ ਇੰਨਾ ਕੁਛ ਕੀਤਾ ਹੈਗਾ, ਉਹ ਗੱਲ ਹਜੇ ਮੈਂ ਆਪਣੀ ਮੰਮੀ ਨੂੰ ਨਹੀਂ ਦੱਸੀ ਹੈਗੀ। ਜੇ ਮੈਂ ਉਹ ਆਪਣੀ ਗੱਲ ਮੰਮੀ ਨੂੰ ਦੱਸ ਦਿੰਦੀ ਨਾ, ਤੇ ਮੇਰੀ ਮੰਮੀ ਨੇ ਉਹਦੀ ਇੰਨੀ ਲਾਹ ਪਾ ਕਰਨੀ ਸੀ ਨਾ, ਤੇ ਉਹਨੂੰ ਗੁੱਤੋਂ ਫੜ ਕੇ ਨਾ ਬਾਹਰ ਗਲੀ 'ਚ ਘੜੀਸਣਾ ਸੀ।
ਆਹੋ ਅਨਮੋਲ, ਮੈਨੂੰ ਪਤਾ ਵਾ, ਮੰਮਾ ਕਹਿੰਦੇ ਹੁੰਦੇ ਆ ਤੇਰੀ ਮੰਮੀ ਦਾ ਗੁੱਸਾ ਬੜਾ ਵਾ।
ਉਹ ਤੇ ਤੁਹਾਡੀ ਨਨਾਣ ਨੂੰ ਨਹੀਂ ਪਤਾ ਮੇਰੀ ਮੰਮੀ 'ਚ ਕਿੰਨਾ ਗੁੱਸਾ ਹੈਗਾ ਵਾ, ਤੁਹਾਡੀ ਸੱਸ ਨੂੰ ਪਤਾ ਵਾ।
ਹਾਂ, ਮੈਂ ਤੈਨੂੰ ਦੱਸਣ ਤੇ ਡਈ ਆ ਵੀ ਮੰਮਾ ਕਹਿੰਦੇ ਹੁੰਦੇ ਸੀ ਵੀ ਇਹ ਬੜੇ ਗੁੱਸੇ ਵਾਲੇ ਹੈਗੇ ਆ।
ਉਹ ਤਾਂ ਦਾਦੀ ਕਰਕੇ ਆਪਾਂ ਲਿਹਾਜ਼ ਕਰ ਲਈਦਾ ਕਿ ਮੇਰੀ ਦਾਦੀ ਦੀ ਭੂਆ ਨਾਲ ਵਾਹਵਾ ਬਣਦੀ ਹੈਗੀ ਆ।
ਆਹੋ, ਦਾਦੀ ਦੀ ਤੇ ਜਿਹੜੀ ਹੈਗੀ ਆ ਨਾ ਭੂਆ ਨਾਲ ਬੜਾ ਪਿਆਰ ਕਰਦੇ ਆ, ਪਰ ਛੱਡ, ਤੂੰ ਨਾ ਦੱਸੀ ਐਵੇਂ ਘਰ, ਹੋਰ ਦੱਸੇਂਗੀ ਤੇ ਲੜਾਈ ਹੋਏਗੀ, ਮੰਮੀ ਦੀ ਤੇ ਆਂਟੀ ਦੀ ਲੜਾਈ ਹੋ ਜਾਏਗੀ। ਫਿਰ ਜਿਹੜਾ ਤੂੰ ਮਾੜਾ ਮੋਟਾ ਆਉਂਦੀ ਆ ਨਾ, ਇਹ ਵੀ ਨਹੀਂ ਤੂੰ ਆਉਣਾ ਹੈਗਾ, ਸਾਡਾ ਤੇ ਉੱਕਾ ਹੀ ਬੰਦ ਹੋ ਜਾਣਾ। ਜੇ ਤੂੰ ਦੋ ਘੜੀਆਂ ਮੇਰੇ ਕੋਲ ਆ ਜਾਂਦੀ ਆ ਨਾ ਤੇ ਮੇਰੇ ਨਾਲ ਵਾਹਵਾ ਟਾਈਮ ਪਾਸ ਹੋ ਜਾਂਦਾ। ਹੋਰ ਤੇ ਚੱਜ ਨਾਲ ਕੋਈ ਸਿੱਧੇ ਮੂੰਹ ਇਸ ਘਰ 'ਚ ਮੇਰੇ ਨਾਲ ਬੋਲਦਾ ਨਹੀਂ ਹੈਗਾ। ਤੈਨੂੰ ਪਤਾ ਵਾ ਆ ਦੀਦੀ ਕਿੰਨੇ ਦਿਨ ਇੱਥੇ ਰਹਿ ਕੇ ਗਏ ਆ, ਕਿਤੇ ਬਹਿ ਕੇ ਚੱਜ ਨਾਲ ਮੇਰਾ ਕਿਤੇ ਦੁੱਖ ਨਹੀਂ ਪੁੱਛਿਆ, ਕਿਤੇ ਸੁੱਖ ਨਹੀਂ ਪੁੱਛਿਆ।
ਨਨਾਣਾ ਦਾ ਤੇ ਇਹੋ ਹੀ ਫਰਜ਼ ਹੁੰਦਾ ਨਾ, ਪੇਕੇ ਘਰ ਗਈ ਆ ਤੇ ਭਾਬੀ ਨਾਲ ਆਪਣੇ ਗੱਲਾਂ ਬਾਤਾਂ ਕਰਦੇ, ਹੱਸਦਿਆਂ ਖੇਡਦਿਆਂ ਕੰਮ ਕਰਦੇ, ਪਰ ਕਿੱਥੇ ਸਾਰਾ ਦਿਨ ਮੈਨੂੰ ਫਾਇਲ ਲਾ ਛੜਿਆ ਈ। ਮੇਰੇ ਹੱਥ ਤੇ ਤੇ ਅਨਮੋਲ ਕੱਪ ਵੱਜ ਗਿਆ ਤੇ ਉਹਦੇ ਕਰਕੇ ਮੈਨੂੰ ਪੱਟੀਆਂ ਕਰਾਉਣੀਆਂ ਪਈਆਂ ਤੇ ਤਾਂ ਇਹਨੂੰ ਕੰਮ ਕਰਨਾ ਪਿਆ। ਉਂਝ ਇਹ ਕੁਛ ਵੀ ਨਹੀਂ ਕਰਕੇ ਜਾਂਦੀ। ਜਦੋਂ ਆਉਂਦੀ ਨਾ, ਆਰਡਰ ਤੇ ਆਰਡਰ, ਆਰਡਰ ਤੇ ਆਰਡਰ ਮਾਰ ਕੇ ਜਾਂਦੀ ਆ। ਤੇ ਮਾਂ ਵੀ ਕਹਿੰਦੀ ਆ ਇਹਨੂੰ ਬਣਿਆ ਬਣਾਇਆ ਸਭ ਕੁਛ ਇੱਥੇ ਮਿਲੇ। ਜੇ ਮਾੜੀ ਜਿਹੀ ਵੀ ਚੀਜ਼ ਠੰਡੀ ਹੋ ਜਾਂਦੀ ਨਾ ਪਰੌਂਠੀ ਪਰਾਂਠੀ, ਤੇ ਨਾਲ ਹੀ ਦੀਦੀ ਨੂੰ ਮੌਕਾ ਮਿਲ ਜਾਂਦਾ ਬੋਲਣ ਦਾ। ਇੰਨਾ ਬੋਲਦੇ, ਇੰਨਾ ਬੋਲਦੇ, ਕੋਈ ਹਿਸਾਬ ਨਹੀਂ। ਛੱਡ ਅਨਮੋਲ, ਇਹਨਾਂ ਦੀਆਂ ਕਿੱਥੇ ਮੁੱਕਣੀਆਂ ਵਾ। ਸਾਰਾ ਦਿਨ ਉਂਤਰੀ ਉਹੀ ਰਾਮ ਕਹਾਣੀ ਚੱਲਦੀ ਰਹਿੰਦੀ ਆ। ਆਪਾਂ ਆਪਣੇ ਘਰੇ। ਫਿਰ ਤੂੰ ਵਿਆਹ ਵੇਖ ਆਈ ਉਸ ਦਿਨ ਕਿਹੜੀ ਐਡਰੈਸ ਪਾ ਕੇ ਗਈ ਆ?
ਉਸ ਦਿਨ ਉਹੀ ਮੈਂ ਫਿਰ ਲੈ ਲਈ ਸੀਗੀ ਹੋਰ ਕੋਈ ਡਰੈਸ, ਆਪਣੀ ਫਰੈਂਡ ਤੋਂ ਹੋਰ ਕਿਸੇ ਕੋਲ ਲੈ ਲਈ ਸੀਗੀ।
ਮੈਨੂੰ ਬੜਾ ਹੋਇਆ ਤੂੰ ਡਰੈਸ ਨਹੀਂ ਖੜੀ, ਦੱਸ ਇੱਥੇ ਪਈ ਕਿਹੜੀ ਵਧਣ ਦੀ, ਉਹ ਨਾਲ ਹੀ ਲੈ ਗਈ। ਦੱਸ ਬੰਦਾ ਪੁੱਛੇ ਵੀ ਤੁਹਾਨੂੰ ਆਉਣੀ ਆ ਜਿਹੜੀ ਤੁਸੀਂ ਨਾਲ ਲੈ ਗਈ ਜੇ ਡਰੈਸ? ਕਹਿੰਦੀ ਮੈਨੂੰ ਤਾਂ ਕਹਿੰਦੀ ਸਾਰੇ ਸੂਟ ਕੱਢ ਤੇਰੇ ਜਿਹੜੇ ਨਹੀਂ ਆਉਂਦੇ ਮੈਂ ਲੈ ਕੇ ਆਵਾਂ, ਤੂੰ ਤਾਂ ਕਹਿੰਦੀ ਗਲੀ 'ਚ ਵੰਡਦੀ ਫਿਰਦੀ ਆ।
ਅੱਛਾ। ਲੈ।
ਹੁਣ ਭਾਵੇਂ ਇਹਦਾ ਜਿੱਦਣ ਬਣਿਆ ਨਾ ਮੂਡ, ਇਹਨੇ ਫੇਰ ਜੁੱਤੀ ਪਾਈ ਤੇ ਇੱਧਰ ਆ ਜਾਣਾ, ਤੇ ਭਾਵੇਂ ਆਹ ਮੇਰੀ ਅਲਮਾਰੀ ਚੋਂ ਕੱਢ ਕੇ ਸੂਟ ਵੀ ਲੈ ਜੇ। ਮੈਂ ਤਾਂ ਸਗੋਂ ਵੇਖਣ ਨਹੀਂ ਆ, ਜਿੰਨਾ ਜਿੰਨਾ ਚ ਕੱਪੜਾ ਹੈਗਾ ਖਲਾ ਲੈਣੀ ਆ।
ਇਹ ਤਾਂ ਜਦੋਂ ਮਰਜ਼ੀ ਚੁੱਕ ਕੇ ਤੁਹਾਡੀ ਨਨਾਣ ਇੱਧਰ ਆ ਜਾਂਦੀ ਹੈਗੀ ਆ ਤੇ ਉਹ ਤੁਹਾਡੀ ਸੱਸ ਦੇ ਕੰਨ ਨੂੰ ਭਰਦੀ ਰਹਿੰਦੀ ਹੈਗੀ ਆ, ਪਤਾ ਨਹੀਂ ਕੀ ਕੀ ਸੁਣਾਉਂਦੀ ਰਹੂਗੀ।
ਇਹ ਅਨਮੋਲ ਤੈਨੂੰ ਨਹੀਂ, ਇਹ ਸਾਰੀ ਗਲੀ ਨੂੰ ਪਤਾ ਵਾ। ਨਨਾਣ ਮੇਰੀ ਤੇ ਰਹਿੰਦੀ ਇੱਥੇ ਆ, ਮਹੀਨੇ ਚ ਮਸਾਂ ਹੀ ਆ ਹਫਤਾ ਚੱਜ ਨਾਲ ਉੱਥੇ ਰਹਿੰਦੀ ਹੋਏਗੀ ਸਹੁਰੇ, ਨਹੀਂ ਤੇ ਬਸ 20 25 ਦਿਨ ਇੱਥੇ ਹੀ ਰਹਿਣੇ ਉਹਨੇ।
ਇੱਧਰ ਹੀ ਵੜੀ ਰਹਿੰਦੀ ਮੈਂ ਤਾਂ।
ਬਹਾਨੇ ਨਾਲ ਆਈ ਖੜੀ ਆ ਗਈ ਆ ਨਾ, ਮੈਨੂੰ ਤਾਂ ਐਉਂ ਲੱਗਦਾ ਜਿਵੇਂ ਅੱਜ ਹੀ ਆ ਜਾਣਾ ਵਾ। ਇਹਨੇ ਤਾਂ ਬਹਾਨੇ ਨਾਲ ਆ ਜਾਣਾ ਅੱਜ ਹੀ। ਚੱਲ ਮੈਂ ਕਹਿੰਨੀ ਆ ਤੇ ਚਾਹ ਬਣਾ ਲਈਏ ਥੋੜੀ ਥੋੜੀ, ਫਿਰ ਚਾਹ ਪੀਣੇ ਤੇ ਨਾਲੇ ਗੱਲਾਂ ਕਰਦੇ ਆ।